ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ, ਭਦੌੜ ਤੋਂ ਧਨੌਲਾ। ਅੱਜ ਆਪਾਂ ਜੀ ਹੰਡਿਆਏ ਗੰਜਾ ਧਨੌਲਾ ਬੱਕਰੇ ਤੇ ਬੱਕਰੇ ਦੀ ਮੰਡੀ ਤੇ ਗੰਜਾ ਧਨੌਲਾ ਖੁਰਦ। ਲਓ ਬਾਈ ਜੀ, ਬੱਕਰੀਆਂ ਖੜੀਆਂ, ਤੁਸੀਂ ਦੇਖੋ, ਉਧਰ ਦੇਖ ਰਹੇ ਪ੍ਰੋਗਰਾਮ
ਫੇਰ ਇਹਦੇ ਕੋਲ ਹੀ ਆ।
ਕਿਵੇਂ ਕਰਦੇ ਹੁਣ।
ਕੋਲੇ ਲਈ ਆ।
ਮੈਂ ਬੱਕਰਾ ਛੇ ਦਾ ਲੈਣਾ, ਮੈਂ ਫਿਰ ਹੈਗਾ ਬੱਕਰਾ ਉਹ ਵੀ ਕਹਿੰਦਾ ਚੱਲ ਤੂੰ ਉਹ ਕਰ
ਉਹ ਨਵੀਂ ਆ ਬੱਕਰੀ ਨੂੰ ਕੀ ਦੇਖਦਾ? ਬੱਕਰੀ ਦਾ ਚੀਜ਼ ਆ ਸਾਲੀ। ਨਵੀਂ ਆ ਬੱਕਰੀ, ਚੀਜ਼ ਹੈ, ਰੱਖਣ ਵਾਲੀ ਚੀਜ਼ ਹੈ ਯਾਰ।
ਸਾਰਾ ਕੁਝ ਦੇਖਿਆ ਵੇ, ਨਹੀਂ ਚੱਕਰ ਹੀ ਆ।
ਉਹ ਰੱਖਣ ਵਾਲੀ ਚੀਜ਼ ਹੈ ਯਾਰ ਇਹ ਤਾਂ।
ਨਾਲੇ ਚੱਕਰ ਹੀ ਕਰੀ ਆ ਸਾਰਾ ਕੁਝ।
ਹੋਰ
ਦੁੱਧ ਬਥੇਰਾ ਬੱਕਰੀ ਥੱਲੇ, ਫੇਰ
ਦਵਾਈ ਨਾਲੇ ਇਹਦੇ ਦੰਦ
ਚੱਲ ਆ,
ਐ ਨਹੀਂ ਵੀ ਹੱਥ ਲਵਾਉਂਦੀ ਆ।
ਦੇਖੇ ਦਾ ਪੱਟ ਪੱਟ ਕੇ ਤੇ ਫੇਰ ਹੋਈ ਗੱਲ ਆਉਂਦੀ
ਚੱਲ ਆ ਜਾਂਦੇ ਨੂੰ ਕਰ ਲੈਣਾ ਸੈਟਿੰਗ।
ਹਾਂ,
ਇਹਨੂੰ ਜਾਇਜ਼ ਜਾਇਜ਼ ਗਿਆ, ਕੋਈ ਬਾਹਲਾ ਨਹੀਂ ਆਉ ਤੇਰੇ ਸਾਹਮਣੇ ਹੱਥ ਹੀ ਲਈ ਦੀ ਆ।
ਨਹੀਂ ਇਹਦਾ ਹੁਣ ਪਤਾ ਇਹਨੂੰ ਤਾਂ ਫਿਰ ਇਹਦੇ ਕੋਲ ਉਹਲਾ ਵੀ ਨਹੀਂ ਰੱਖਿਆ ਜਾਂਦਾ।
ਕਿੰਨੇ ਰੁਪਏ ਮੰਗੇ ਆ?
ਹਾਂਜੀ,
ਦੇਖਣ ਦੀ ਕੀ ਲੋੜ ਹੈ?
ਕਿੰਨੇ?
ਇਹ ਅਠਾਈ ਹਜ਼ਾਰ ਰੁਪਇਆ ਮੰਗਿਆ ਜੀ, ਛੇ ਹਜ਼ਾਰ ਬੱਕਰੇ ਦਾ।
ਅੱਛਾ, ਕਿਹੜੀ ਦਾ ਕਿਹੜੀ ਦਾ ਜੀ, ਕਿਹੜੀ ਬੱਕਰੀ ਆ?
ਆ
ਹਾਂ ਜੀ, ਨਿਰਮਲ
ਆ ਛੇ
ਬੈਠੀ ਹੈ।
ਆਹ ਬੱਕਰੀ ਆ,
ਸਿੰਘ ਜੀ ਆਪ।
ਹਾਂ ਤੇਰੀ
ਆ ਓਏ,
ਆਹ ਬੱਕਰੀ ਆ ਅਠਾਈ ਮੜੀ।
ਹਾਂ ਜੀ,
ਅੱਕੀ ਪਈ ਆ ਭੈਣ ਕਢਾ ਵੀ।
ਉੱਥੋਂ ਆ ਕੇ ਬਰਨਾਲੇ ਤੋਂ।
ਹਾਂ,
ਆਹ ਬੱਕਰੀ ਆ ਜੀ ਬਰਨਾਲੇ ਤੋਂ,
ਕੋਈ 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 ਵੀ ਬਚੂਆ ਨਾ
ਹਾਂ ਜੀ, ਬਰਨਾਲੇ ਤੋਂ।
ਅਠਾਈ ਹਜ਼ਾਰ ਰੁਪਏ ਦੇ।
ਆ ਕੇ,
ਮਗਰ ਮੇਮਣੇ ਕਿੰਨੇ ਆ ਜੀ?
ਮੇਮਣੇ ਦੋ ਜੀ ਆਪ।
ਦੋ ਜੀ ਦੋ ਆ ਥੱਲੇ ਖੜੇ,
ਆ ਖੜਾ ਇਧਰੋਂ ਖੜਾ।
ਆ ਫੜੇ ਮਾੜੇ ਜਿਹਾ।
ਆ ਥੱਲੇ ਖੜੇ ਆ।
ਮੇਮਣੇ ਦੋ ਆ ਜੀ ਮਗਰ, ਦੇਖੋ
ਕੋਈ
ਹਾਂ ਜੀ, ਦੋ ਮੇਮਣੇ ਜੀ।
ਪੂਰੇ ਵਧੀਆ ਮੇਮਣੇ ਆ।
ਕੋਈ ਵੀ ਬੱਚਾ ਨਾ, ਕੋਈ ਵੀ ਬੱਕਰੀ ਆ ਕੇ।
ਇਹ ਕਾਇ ਦੰਦ ਆ ਜੀ ਬੱਕਰੀ?
ਇਹ ਅੱਠ ਦੰਦ ਬੱਕਰੀ ਜਵਾਨ ਪੂਰੀ।
ਅੱਠ ਦੰਦ ਪੂਰੇ ਹੋ ਗਈ, ਜਵਾਨ ਆ ਬੱਕਰੀ ਦੇਖੋ।
ਪੱਠ ਕਾਲੀ ਆ, ਦੇਖਾ ਚਿੱਟੇ ਸਿਰਾਂ ਵਾਲੀ।
ਨਕੌੜਾ ਨਕੂੜਾ ਪੂਰਾ ਵਧੀਆ, ਪੱਠ ਪੂਰੀ ਸੋਹਣੀ ਆ ਬਈ।
ਤੇਰਾ ਬੱਕਰਾ ਦਾ ਕਾਲੀ ਪਾਠਾ ਆਹ ਪਾਠਾ ਤੇ ਕਾ ਨਾਲ
ਇੱਕ ਪੱਠ ਆਹ, ਇੱਕ ਬੱਕਰਾ ਆਹ ਸੀ ਇਹਦਾ, ਇੱਕ ਆਹ ਬੱਕਰਾ ਜੀ ਨਾਲ ਆਪਾਂ ਮੇਮਣਾ, ਇੱਕ ਆਹ ਪੱਠ ਆਹ ਬੱਕਰੀ ਆ ਤੇ ਆਹ ਬਾਈ ਦੀ ਆ। ਬਾਈ ਤੇਰਾ ਨਾਂ ਕੀ ਆ?
ਨਿਰਮਲ ਸਿੰਘ ਜੀ ਬਰਨਾਲੇ ਤੋਂ।
ਨਿਰਮਲ ਸਿੰਘ ਬਰਨਾਲਾ। ਤੇ ਕਿੰਨੀਆਂ ਬੱਕਰੀਆਂ ਆਪਣੇ ਕੋਲੇ?
ਬੱਕਰੀਆਂ ਦੋ ਨੇ ਜੀ ਸੱਜਣਾ।
ਦੋ ਲਿਆਏ ਸੀ।
ਹਾਂਜੀ, ਕਾਲੀ ਖੜੀ ਆ, ਉਹ ਖੜੀ ਹੈ।
ਦੋ ਖੜੀਆਂ।
ਅੱਛਾ, ਵਿਕੀ ਤਾਂ ਨਹੀਂ ਕੋਈ ਹਲੇ?
ਨਹੀਂ ਬਾਈ ਜੀ, ਇਹਦਾ ਸੌਦਾ ਹੋ ਗਿਆ ਜੀ ਉਹਦਾ ਮੁੰਡੇ।
ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਬੋਲੋ ਮਾੜੇ ਜਿਹੇ ਵਿੱਚ ਦੇ।
ਨੜਿਨਵੇਂ ਇੱਕ ਬਵੰਜਾ ਛਿਹੱਤਰ ਜ਼ੀਰੋ ਚੁਤਾਲੀ।
ਠੀਕ ਹੈ। ਲਓ ਬਾਈ, ਬਾਈ ਤਿੰਨ ਬੱਕਰੀਆਂ ਲਿਆ ਸੀਗਾ। ਇੱਕ ਕਿਹੜੀ ਖੜੀ ਆ ਉਹ ਕਾਲੀ ਜੀ?
ਆਹ ਖੜੀ ਆ ਜੀ, ਆਹ ਪੱਠ ਨਾਲ
ਇੱਕ ਆਹ ਸੀ ਬਾਈ ਕਾਲੀ,
ਆ ਕਰੀ ਪੱਠਾ।
ਇਹਦੇ ਨਾਲ ਆ ਕੈਰੀ ਪੱਠ ਆ ਜੀ। ਆਹ ਕੈਰੀ ਪੱਠ ਆ, ਬਹੁਤ ਸੋਹਣੀ ਪੱਠ ਆ, ਦੇਖੋ ਕੰਨਾਂ ਕੁੰਨਾਂ ਦੀ ਵੀ ਲੋਟ ਹੈ। ਦੇਖੋ ਬਾਈ ਬੱਕਰਾ ਮੰਡੀ ਧਨੌਲਾ ਖੁਰਦ, ਗੰਜਾ ਧਨੌਲਾ।
ਗੰਜਾ ਧਨੌਲਾ।
ਲਓ ਬਾਈ ਜੀ, ਜਮਾ ਰੋਡ ਦੇ ਉੱਤੇ, ਮਾਨਸਾ ਬਰਨਾਲਾ ਰੋਡ ਦੇ ਉੱਤੇ ਹੈ ਜੀ ਇਹ।
Mansa road, Mansa road, Mansa road ਬਾਈ।
ਲਓ ਬਾਈ ਜੀ, ਮਾਨਸਾ ਰੋਡ ਦੇ ਜਮਾ ਉੱਤੇ ਹੈ ਮੰਡੀ ਇਹ, ਦੇਖ ਸਕਦੇ ਹੋ ਜੀ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਚੈਨਲ ਸਬਸਕ੍ਰਾਈਬ ਕਰ ਦਿਓ, ਧੰਨਵਾਦੀ ਹੋਵਾਂਗੇ। ਲਓ ਬਾਈ ਦੇ ਮੁਰਗੇ ਵੀ ਨਹੀਂ ਚੱਲਦੇ ਹੁਣ ਆਪਾਂ। ਲਓ ਬਾਈ ਮੁਰਗੇ ਦੇਖੋ, ਤੁਹਾਨੂੰ ਮੁਰਗੇ ਦਿਖਾਉਂਦੇ ਆ।
ਕਹਿ ਦੂਗਾ ਮੁਰਗਾ ਚੂਚਾ ਲੈਣ ਲਈ ਇੱਥੇ ਮਿਲੋ ਮੰਡੀ ਤੇ।
ਮੁਰਗੇ ਆ ਫੜ, ਆ ਬਾਈ ਦੇ ਮੁਰਗੇ ਆਪਾਂ ਪੁੱਛਦੇ ਆਂਗੇ ਇਹਨੂੰ ਵੀ ਕਿਹੜਾ ਪਿੰਡ ਹੈ, ਕਿਹੜੇ ਪਿੰਡੋਂ ਆਇਆ ਬਾਈ?
ਬਾਈ ਜੀ ਬਰਨਾਲਾ ਜੀ।
ਬਰਨਾਲੇ ਤੋਂ ਆਏ। ਇਹਨੂੰ ਫਿਰ ਤਹਾ ਕਰ, ਬਰਨਾਲਾ।
ਬਰਨਾਲਾ ਜੀ।
ਤੇ ਕਿੰਨੇ ਲਿਆਏ ਮੁਰਗੇ?
ਮੁਰਗੇ ਮੈਂ ਲਿਆਇਆ ਸੀਗਾ ਜੀ ਇੱਥੇ ਬਾਈ।
ਬਾਈ ਕਿੰਨੇ ਵਿਕ ਗਏ?
ਬਾਰਾਂ ਜੀ।
ਬਾਰਾਂ। ਕੀ ਕੀ ਹਿਸਾਬ ਨੂੰ ਰੇਟ ਨੂੰ ਵਿਕ ਗਿਆ?
ਮੁਰਗਾ ਤਿੰਨ ਸੌ ਦਾ ਦਿੰਦੇ ਜੀ, ਮੁਰਗੀ ਢਾਈ ਸੌ ਦੀ ਦਿੰਦੇ ਹੈਗੇ।
ਅੱਛਾ, ਅਸੀਲ ਹੈਗਾ?
ਤੇ ਇੱਥੇ ਮੰਡੀ ਕਰਕੇ ਦੜੇ ਦਾ ਹੀ ਦੇਤਾ ਜੀ ਢਾਈ ਸੌ ਦਾ।
ਠੀਕ ਆ। ਅਸੀਲ ਹੈਗਾ ਅਸੀਲ ਵਿੱਚ?
ਸੀਲ ਦੇ ਬੱਚੇ ਵੀ ਮਿਲ ਜਾਣਗੇ ਜੀ।
ਅੱਛਾ, ਉਹ ਕੀ ਰੇਟ ਹੈ?
ਸੀਲ ਦਾ ਬੱਚਾ ਮਿਲੂਗਾ ਜੀ ਡੇਢ ਸੌ ਰੁਪਏ ਦਾ।
ਛੇ ਸੌ?
ਹਾਂਜੀ, ਇੱਕ ਜੀ।
ਠੀਕ ਹੈ। ਲਓ ਜੀ, ਵਧੀਆ ਅਸਲੀ ਪਿਓਰ?
ਪਿਓਰ ਸੀਲ ਜੀ।
ਠੀਕ ਹੈ। ਫੋਨ ਨੰਬਰ ਕਿੰਨਾ ਤੇਰਾ?
ਫੋਨ ਨੰਬਰ ਨੱਬੇ ਪੰਜ ਸੌ ਬਾਹਠ ਉਣੰਜਾ ਪੰਜ ਸੌ ਬਿਆਸੀ।
ਲਓ ਬਾਈ ਜੀ, ਇਹ ਬਾਈ ਦਾ ਨੰਬਰ ਆ, ਜੇ ਕਿਸੇ ਨੇ ਸੀਲ ਮੁਰਗਿਆਂ ਦੇ ਬੱਚੇ, ਦੇਸੀ ਮੁਰਗੇ, ਫਾਰਮ ਦੂਜੇ ਵੀ ਮਿਲ ਜਾਂਦੇ ਆ, ਫਾਰਮੀ ਜੇ ਵੀ ਸਾਰਾ ਕੁਝ?
ਹਾਂ, ਜਿਹੜਾ ਕੋ ਮਰਜ਼ੀ ਚਾਹੀਦਾ ਸਾਰਾ ਕੁਝ ਮਿਲੂਗਾ ਜੀ।
ਠੀਕ ਹੈ ਜੀ। ਲਓ ਬਾਈ।
ਬਰਨਾਲਾ ਆਪਣਾ ਸ਼ਹਿਰ ਹੈ ਜੀ, ਬਰਨਾਲੇ ਆਪਣੇ ਫਾਰਮ ਹੈ ਜੀ।
ਠੀਕ ਹੈ ਜੀ, ਓਕੇ। ਲਓ ਬਾਈ, ਧੰਨਵਾਦ।
ਠੀਕ ਹੈ ਬਾਈ, ਧੰਨਵਾਦ।
ਲਓ ਬਾਈ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।
ਉੱਤੇ ਛੇ ਪਾਉਣ ਲੱਗ ਗਿਆ।
ਦੇਖੋ ਅੱਜ ਮੰਡੀ ਤੇ ਵਧੀਆ ਹੈ, ਇਕੱਠ ਵਧੀਆ ਅੱਜ ਮੰਡੀ ਤੇ, ਗੱਡੀਆਂ ਖੜੀਆਂ ਰੁਕੀਆਂ। ਆਹ ਰੋਡ ਆ, ਸੜਕ ਜਾਂਦੇ ਮਾਨਸਾ ਨੂੰ ਬਾਈ। ਆਹ ਇਹਨਾਂ ਦੀ ਲੋਕੇਸ਼ਨ ਆ, ਦੇਖੋ ਇਹਨਾਂ ਦੇ ਫੋਨ ਨੰਬਰ ਪਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੰਬਰਾਂ ਤੇ ਕਾਲ ਕਰਿਓ ਬਾਈ ਤੇ ਮਿਲੋ। ਠੀਕ ਹੈ ਜੀ। ਉਹਨਾਂ ਸੜਕ ਦੇ ਉੱਤੇ ਮੰਡੀ ਲੱਗਦੀ ਹੈ। ਵੀਡੀਓ ਸ਼ੇਅਰ ਕਰ ਦਿਓ, ਆਪਣੇ ਚੈਨਲ ਸਬਸਕ੍ਰਾਈਬ ਕਰ ਦਿਓ, ਧੰਨਵਾਦੀ ਹੋਵਾਂਗੇ। ਫਾਰਮਰ ਪੀਵੀ ਨੀ YouTube channel ਇੱਕ ਆਪਣਾ, ਇੱਕ ਜੱਟ ਲਾਈਫ ਜੱਟ ਟੂ ਆ। ਤੇ ਦੇਖੋ ਬਾਈ, ਵਧੀਆ ਵਧੀਆ ਬੱਕਰੀਆਂ, ਤੁਹਾਨੂੰ ਸੌਦਾ ਦਿਖਾਵਾਂਗੇ ਜੀ ਹੁਣ ਦਾ। ਹੁਣ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਸੌਦਾ। ਲਓ ਬਈ, ਸੌਦਾ ਦਿਖਾਵਾਂਗੇ ਤੁਹਾਨੂੰ ਇਸ ਤੋਂ ਬਾਅਦ। ਹੁਣ ਲੈ ਲੈ ਬੱਕਰਾ ਇਹ, ਕੁਛ ਨਹੀਂ, ਤੂੰ ਲੈ ਲੈ ਓਏ, ਚੱਕ ਲੈ। ਰੁਪਈਏ ਕਿੰਨੇ ਮੰਗੇ ਦੇ? ਕਿੰਨੇ ਮੰਗੇ ਸੀ ਰੁਪਈਏ ਬਾਈ ਨੇ?
ਨੌ ਹਜ਼ਾਰ, ਨੌ ਹਜ਼ਾਰ।
ਨੌ ਹਜ਼ਾਰ ਰੁਪਈਆ। ਲੈ ਲੱਗਿਆ ਕਿੰਨਾ ਕਾ ਸੇ?
ਕੁਛ ਨਹੀਂ ਲੱਗਿਆ ਹੈਗਾ।
ਕੁਛ ਵੀ ਨਹੀਂ ਲੱਗਿਆ।
ਪਤਾ ਹੈ ਕਿ ਆਪਣੇ ਕੋਲ ਤਾਂ ਖੜੇ ਆ। ਤੁਹਾਡੇ ਦਾ ਕਿਰਾਇਆ ਸਾਨੂੰ ਮਿਲਣਾ ਨਹੀਂ ਮਿਲਣਾ।
ਲਓ ਬਈ,
ਸਾਢੇ ਪੰਜ ਪੁੱਛ ਲਓ ਦੇ ਦਿੰਦਾ ਮੈਂ। ਪੁੱਛ ਲੈ ਰਾਸਤ ਬਸ।
ਲਓ ਜੀ, ਸਾਢੇ ਪੰਜ ਹਜ਼ਾਰ ਰੁਪਇਆ ਕਹਿਤਾ ਇਹਦਾ ਜੀ, ਸਾਢੇ ਪੰਜ ਹਜ਼ਾਰ ਰੁਪਇਆ, ਸਾਢੇ ਪੰਜ ਹਜ਼ਾਰ ਰੁਪਇਆ ਕਹਿਤਾ ਮੁੰਡੇ ਨੇ ਇੱਕ ਨੇ। ਆਹ ਬੱਕਰੇ ਦਾ ਇਹ ਘਰੇ ਲੈ ਜਾਂਦੇ ਸੀਗੇ। ਦੇਖੋ ਬੱਕਰਾ ਸੋਹਣਾ ਗਾ, ਲਾਲ ਬੱਕਰਾ, ਆਂਡਲ ਬੱਕਰਾ ਜੀ। ਲਓ ਬਈ, ਮੰਡੀ ਦਾ ਦ੍ਰਿਸ਼ ਦੇਖੋ ਬਈ। ਜਾਂਦਾ ਬਾਈ ਬੱਕਰਾ ਲੈ ਕੇ, ਸਾਢੇ ਪੰਜ ਹਜ਼ਾਰ ਰੁਪਇਆ ਲੱਗਿਆ ਤੇ ਸਾਢੇ ਪੰਜ ਹਜ਼ਾਰ ਰੁਪਇਆ। ਦੇਖੋ ਬਈ, ਗੰਜਾ ਧਨੌਲਾ ਮੰਡੀ ਹੈ ਇਹ, ਧਨੌਲਾ ਖੁਰਦ ਬੱਕਰੀਆਂ ਦੀ। ਦੇਖੋ ਬਈ, ਸਾਹਮਣੇ ਬੈਠੇ ਆ ਪਹਾੜੀ ਕਿੱਕਰ ਦੇ।
ਕਿਉਂ, ਕੀ ਕਹਿੰਦਾ?
ਸਾਢੇ ਪੰਜ ਮੈਂ ਕਹਤਾ, ਮੈਂ ਕਹਿੰਦਾ ਸੀ ਦੋ ਸੌ ਕਿਰਾਇਆ ਦੇਣਾ ਹੋਰ ਨਾ ਦੇ।
ਬਣਿਆ ਨਹੀਂ ਕੁਛ? ਸਾਢੇ ਪੰਜ ਹਜ਼ਾਰ ਆਪਣਾ, ਸਾਢੇ ਸੱਤ ਹਜ਼ਾਰ ਲਊ ਬਾਈ, ਇਦੋਂ ਘੱਟ ਨਹੀਂ। ਚਲੋ ਦੇਖੋ ਕੀ ਹੈ ਮੰਡੀ ਤੇ ਦੇਖੋ।
ਮੈਨੂੰ ਤਾਂ ਮੈਂ ਕਹਿੰਦਾ ਵੀਹ ਦਾ ਵੀ ਨਹੀਂ, ਮੈਂ ਕਹਿੰਦਾ ਅੱਖ ਮੜਕੇ ਕਰੀ ਜਾਂਦਾ। ਤੈਂ ਕੀ ਆਖਿਆ ਪਹਿਲਾਂ ਨੂੰ ਘੱਟ ਆਖਿਆ ਸੀ, ਪੰਜ ਹੀ ਆਖਿਆ ਸੀ।
ਇਹਦੇ ਨਾਲ ਸਬਜ਼ੀ ਨਹੀਂ ਹੋਇਆ ਆਪ ਹੀ ਲੱਗ ਗਈ।
ਕਹਿੰਦਾ ਅੱਖ ਮੜਕੇ ਜੇ ਕਰੀ ਜਾਂਦਾ, ਕਹਿੰਦਾ ਮੈਂ ਕਹਿੰਦਾ ਇਹਨੇ
ਨਾ ਨਾ ਇਹਦਾ ਇੱਕ ਦੋ ਵਾਰੀ ਮੇਰੇ ਕੋਲ ਝਾਕ ਉਹਨੂੰ ਐ ਹੋ ਗਿਆ ਵੀ ਮਿੱਠੂ ਕਹੀ ਜਾਂਦਾ ਵਾ।
ਆਹੋ, ਮੈਂ ਪੰਜ ਗਿਆ
ਉਹ ਤਾਂ ਕਿੰਨੇ ਮੰਗੇ ਸੀ ਪਤੰਦਰ?
ਕਹੇ ਨਹੀਂ ਉਹਨੇ
ਲਓ ਬਾਈ ਜੀ, ਮਾਨਸਾ ਰੋਡ ਹੈ ਇਹ, ਗੱਡੀ ਲੰਘ ਗਈ।
ਦਸ ਹੋਣੀ ਤਾਂ
ਦੇਖੋ ਬਾਈ,
ਇਹ ਦੋ ਤਾਂ ਹੈਗਾ, ਐਂ ਤਾਂ ਦੇ ਦੇ, ਪੰਜ ਦੀ ਦੇ ਦੇ।
ਨਹੀਂ ਨਹੀਂ, ਤੇਰਾ ਘਰੇ ਜਾ ਕੇ ਉਹਨੂੰ ਕਹ ਲੈ ਕੱਟਣਾ ਨਹੀਂ, ਬੱਕਰਾ ਲੈ ਕੇ ਆਈ ਤੇ ਬਾਬਾ ਮੇਰੇ ਕੋਲ ਤਾਂ ਆਹੀ ਹੈ, ਸਾਢੇ ਪੰਜ ਕੇ ਦੇ ਦੀ ਕਿ ਕਿਰਾਇਆ ਨਾ ਦੇ।
ਮੰਡੀ ਬੱਕਰੀਆਂ ਦੀ ਹੈ। ਲਓ ਬਾਈ ਬੱਕਰੀਆਂ ਦੇਖੋ।
ਹੋਰ ਆ ਫੋਨ ਕਰ ਦੇ ਉਹਨੂੰ। ਹੋ ਜਾ ਤੇਰੀ ਮਾੜਾ ਉਹ ਕਿੰਨੇ ਨੇ?
ਇਹ ਬੜਾ ਉਹ
ਲੈਣਾ ਨਹੀਂ ਆਉਂਦਾ, ਉਹ ਰੱਖੇ ਹੋਏ ਨੇ ਉਹਦੇ। ਇਹਦੇ ਕਰਾਈ ਕਰਾਈ ਉਹ ਕੀਤਾ ਨਾ, ਜੇ ਮੰਗਿਆ ਹੁੰਦਾ ਦੋ ਸੌ ਰੁਪਏ ਇੱਕ ਸਾਈਡ ਦਾ, ਦੋ ਸੌ ਛੱਡਣ ਦਾ, ਚਾਰ ਸੌ ਰੁਪਏ ਦਾ ਛੇਕ ਲਾਦਾ, ਫਿਰ ਤੈਨੂੰ ਦੇ ਦਿੰਦਾ ਉਹ।
ਲਓ ਬਾਈ, ਮੰਡੀ ਦੇਖੋ ਵਧੀਆ ਭਰੀ ਹੈ।
ਸਾਢੇ
ਦੇਖੋ ਬਾਈ, ਲਓ
ਆ
ਸੱਤ ਤੇ ਆ ਗਿਆ।
ਕਿੰਨਾ ਵਧੀਆ,
ਇੱਥੇ ਇਹਨੇ ਸੌ ਕੇ ਡਿੱਗਿਆ ਉਹਨੇ।
ਮੈਂ ਸੌ ਰੁਪਏ ਪਹਿਲਾਂ ਤਾਂ ਲੈ ਕੇ ਆਇਆ ਉਹ ਕੋਠਿਆਂ ਚੋਂ, ਹੁਣ ਛੱਡਣ ਗਿਆ ਦੋ ਸੌ ਚ।
ਬਹੁਤ ਸੋਹਣੀ ਪੱਠ ਹੈ ਜੀ, ਦੇਖੋ ਕਿਆ ਬਾਤ ਹੈ। ਆਹ ਬੱਕਰਾ ਦੇਖੋ ਬਾਈ, ਪੂਰਾ ਵਧੀਆ ਬੱਕਰਾ, ਬਹੁਤ ਸੋਹਣਾ ਬੱਕਰਾ ਜੀ ਆਹ।
ਦੋ ਸੌ ਦਾ ਫੜਿਆ, ਦੋ ਸੌ ਦਾ ਫੜਿਆ ਵਿਹਲੇ ਨੂੰ।
ਦੇਖੋ ਬਾਈ ਬੱਕਰਾ,
ਪੰਜ ਸੌ ਮੰਗ ਲੈਂਦਾ ਫਿਰ।
ਆਹ ਪੱਠ ਵੀ ਬਹੁਤ ਸੋਹਣੀ ਹੈ ਜੀ, ਲਾਲ ਪੱਠ, ਬਹੁਤ ਸੋਹਣੀ ਪੱਠ ਹੈ ਜੀ। ਕੰਨਾਂ ਦੀ ਪੂਰੀ ਵਧੀਆ, ਦੇਖੋ ਨੱਕ ਨੁੱਕ ਘੈਂਟ ਹੈ। ਇਹ ਕਾਲੀ ਪੱਠ ਵੀ ਬਹੁਤ ਸਿਰੇ ਦੀ ਹੈ ਬਾਈ, ਕਾਲੀ ਪੱਠ ਪੂਰੀ ਸਿਰੇ ਦੀ ਹੈ ਜੀ। ਦੇਖੋ ਕੰਨਾਂ ਕੁੰਨਾਂ ਦੀ ਚਿੱਟੀ ਅੱਖ, ਕਿਆ ਬਾਤ ਹੈ।
ਇਹਦਾ ਆਪਣੇ ਵਰਗੇ ਕੱਢਦਾ ਕਰਨੇ ਉਹਨਾਂ ਨੂੰ ਆਇਆ ਹੁੰਦਾ ਵੀ ਐਂ ਕਰਾਉਣਾ।
ਲਓ ਜੀ, ਮੰਡੀ ਦੇਖੋ ਪੂਰੀ ਸਿਰੇ ਦੀ ਹੈ, ਗੰਜਾ ਧਨੌਲਾ, ਮਾਲ ਵਧੀਆ ਬਾਈ।
ਆਪਾਂ ਨੂੰ ਸਾਰੇ ਜਣੇ ਝੱਕੀ ਜਾਂਦੇ।
ਉਹ ਕਾਲੀ ਬੱਕਰੀ ਬਹੁਤ ਵਧੀਆ ਕੱਦਾਵਰ, ਇੱਕ ਲਾਓ ਡੱਬ ਖੜੱਬੀ ਬੱਕਰੀ ਵੀ ਕੱਦਾਵਰ ਹੈ। ਦੇਖੋ ਜੀ, ਵੀਡੀਓ ਸ਼ੇਅਰ ਕਰ ਦਿਓ ਪਲੀਜ਼, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।